Punjabi ਮਾਡਲ Sruishty Mann ਦੇ ਘਰ ਵਾਲੇ ਯਾਨੀ ਕਿ Arsh Bal ਦੀ Manpreet Manna ਦੇ ਨਾਲ ਕੰਟਰੋਵਰਸੀ ਚੱਲ ਰਹੀ ਹੈ, ਜਿਸ ਤੋਂ ਬਾਅਦ Manpreet Manna ਦੇ ਘਰ Arsh Bal ਪਹੁੰਚਿਆ ਤੇ ਜਿਸ ਤੋਂ ਬਾਅਦ Manpreet Manna ਨੇ ਇੱਕ ਪੋਸਟ ਰਾਹੀਂ ਉਹਨੂੰ ਕਿਹਾ ਹੈ ਕਿ Arsh Bal ਨੂੰ ਮਾਰ ਕੇ ਜਾਊਂਗਾ, ਇੰਡੀਆ ਲੈਵਲ ਥ੍ਰੈਟ ਆ, ਰੋਕ ਲਓ ਜਿੰਨੇ ਰੋਕਣਾ, ਘਰ ਜਾਣ ਦੀ ਗਲਤੀ ਕਰ ਲਈ, ਫੈਮਿਲੀ ਬਦਲੇ ਫੈਮਿਲੀ ਖਾਜੂ ਤੈਨੂੰ, ਭੋਗ ਰੱਖ ਲਾ ਆਪਣਾ ਆਪੇ। ਬਾਕੀ ਆਓ ਦੇਖੋ ਤੁਸੀਂ ਵੀ Sruishty Mann ਦੇ ਘਰ ਵਾਲੇ ਨੇ ਵੀ ਕੀ ਕੀਤਾ ਤੇ Manpreet Manna ਨੇ ਵੀ ਕੀ ਕੀਤਾ।
ਬੜਾ ਦੁਖੀ ਕੀਤਾ ਹੈ ਰੱਬਾ ਮੈਨੂੰ ਇਹਨਾਂ ਨੇ।
Sruishty Mann ਜਿਹੜੀ ਵੀ ਆ, ਤੂੰ ਅੱਜ ਅਰਦਾਸ ਕਰ ਲਾ ਫਤਿਹਗੜ੍ਹ ਸਾਹਿਬ ਦਾ ਨਾਮ ਲੈ ਕੇ, ਇਹ ਸਾਡੇ ਏਰੀਏ 'ਚ ਹੀ ਐਂਟਰ ਹੋ ਗਿਆ, ਤੇਰੇ ਗੋਲੀ ਵੱਜੂਗੀ, ਤੇਰੇ ਗੋਲੀ ਵੱਜੂਗੀ ਅੱਜ ਜੱਟਾ।
ਇੱਥੇ ਮੇਰੇ ਕਰੀ ਆ ਦੱਲੇ ਦਾ ਘਰ।
ਆ ਜੇ ਲੌਂਡੇ ਦਾ ਘਰ।
ਗਾਂਡੂਆ ਤੇਰੇ ਘਰ ਖਲੋਤੇ ਹੀ। ਆ ਜਾਓ, ਆ ਜਾਓ।
Arsh Bal ਜਦੋਂ Manpreet Manna ਦੇ ਘਰ ਜਾਂਦਾ ਤੇ ਘਰ ਦੇ ਹਾਲਾਤ ਬਹੁਤ ਮਾੜੇ ਹੁੰਦੇ ਆ। ਜਦੋਂ ਉਹਨਾਂ ਦੇ ਬਾਪੂ ਜੀ ਨੂੰ ਮਿਲਦਾ ਤਾਂ ਬਾਪੂ ਜੀ ਅੱਗੋਂ ਦੱਸਦੇ ਨੇ ਕਿ ਸਾਡੇ ਤੇ ਹਾਲਾਤ ਬਹੁਤ ਮਾੜੇ ਆ, ਸਾਨੂੰ ਤਾਂ ਦਵਾਈ ਵੀ ਨਹੀਂ ਦਵਾਉਂਦਾ। ਹੋਰ ਵੀ ਕਾਫੀ ਗੱਲਾਂ ਕੀਤੀਆਂ ਨੇ ਜੋ ਕਿ ਸੋਸ਼ਲ ਮੀਡੀਆ ਉੱਪਰ ਇੱਕ ਵਿਵਾਦ ਦਾ ਕੰਮ ਕਰ ਰਹੀਆਂ ਨੇ। ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ, ਦੱਸਿਓ ਦੋਨਾਂ ਚੋਂ ਗਲਤ ਕੌਣ ਆ ਤਾਂ ਸਹੀ ਕੌਣ ਆ, ਕਮੈਂਟਾਂ 'ਚ ਰਾਏ ਜ਼ਰੂਰ ਦਿਓ।
ਇਹ ਬਾਹਰ ਦੇ ਉਹ ਬਦਮਾਸ਼ੀਆਂ ਕਰਨ ਦਾ ਆ, ਸ਼ਰਾਬ ਪੀ ਪੀ ਕੇ ਅਸੀਂ ਆਹ ਕਰ ਦਾਂਗੇ ਤੇ ਘਰ ਦੇ ਹਾਲਾਤ ਤੇ ਵੇਖੇ ਨਹੀਂ ਜਾਂਦੇ। ਤੁਸੀਂ ਆਂਦੇ ਜੇ ਵੀ ਤੁਹਾਨੂੰ ਰੋਟੀ ਪਾਣੀ ਨਹੀਂ, ਕਦੇ ਦਵਾਈ ਬੂਟੀ ਨਹੀਂ ਲਿਆ ਕੇ ਦੇ ਸਕਦੇ।
ਨਾ, ਬਹੁਤ ਔਖਾ ਪੁੱਤ, ਤੁਹਾਨੂੰ ਕਿਆ ਪਤਾ ਹੈ ਕਿਵੇਂ ਜ਼ਿੰਦਗੀ ਕੱਢਦੇ ਹਾਂ ਅਸੀਂ।
ਉਹੀ ਗੱਲ ਅੰਕਲ ਜੀ।
ਇਹ ਤਾਂ ਹਰ ਇੱਕ ਇਨਸਾਨ ਨੂੰ ਆਇਆ ਵੀ ਜਿੰਨਾ ਚਿਰ ਸਾਹ ਹੈ ਭਾਈ, ਉਨਾ ਚਿਰ ਆਪਣਾ ਹੱਡ ਚੱਲਦੇ ਆ, ਕਰਦੇ ਆ।